ਵਾਹਿਗੁਰੂ ਜੀ। ਧੰਨ ਵਾਹਿਗੁਰੂ ਸਾਹਿਬ ਜੀਓ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਜੁਗੋ ਜੁਗ ਅਟਲ ਦੀਨ ਦੁਨੀਆ ਦੇ ਮਾਲਕ, ਦੀਨਾ ਬੰਧੂ ਭਗਤ ਵਛਲ ਕਿਰਪਾ ਨਿਧਾਨ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਵਿਰਾਜ ਰਹੇ ਸਤਸੰਗੀ ਜਨੋ, ਸਤਿਗੁਰੂ ਜੀ ਦੀ ਰਹਿਮਤ ਸਦਕਾ ਅੰਮ੍ਰਿਤ ਵੇਲੇ ਦੀ ਦਾਤ ਝੋਲੀ ਪਈ ਹੈ। ਸੋ ਆਓ ਰੋਜ਼ਾਨਾ ਵਾਂਗ ਕੁਝ ਸਮਾਂ ਕਲਗੀਧਰ ਪਿਤਾ ਜੀਆਂ ਦੇ ਚਰਨਾਂ ਨਮਸਕਾਰਾਂ ਕਰਨੀਆਂ ਕਰੀਏ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਚਰਨਾਂ ਦਾ ਧਿਆਨ ਧਰ ਕੇ ਗੁਰੂ ਇਤਿਹਾਸ ਰਾਹੀਂ ਗੁਰੂ ਮਹਿਮਾ ਨੂੰ ਸਰਵਣ ਕਰੀਏ ਭਾਈ। ਸੋ ਆਓ ਲੜੀਵਾਰ ਵਿਚਾਰ ਕਈ ਰੋਜ਼ ਤੋਂ ਚੱਲ ਰਹੀ ਹੈ, ਜਿੱਥੇ ਕੱਲ ਰੋਜ਼ ਆਪ ਜੀਆਂ ਨੇ ਵਿਚਾਰਾਂ ਸਰਵਣ ਕੀਤੀਆਂ ਸੀ, ਉੱਥੋਂ ਆਰੰਭਤਾ ਹੋਏਗੀ। ਸੋ ਆਓ ਕੁਝ ਸਮਾਂ ਤਨ ਅਤੇ ਮਨ ਨੂੰ ਸਤਿਗੁਰਾਂ ਦੇ ਪਾਵਨ ਚਰਨਾਂ ਦਾ ਧਿਆਨ ਧਰ ਕੇ ਇਕਾਗਰ ਰੱਖਣ ਦਾ ਯਤਨ ਕਰਨਾ ਹੈ। ਆਓ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਗੁਰਫਤਿਹ ਦੀ ਸਾਂਝ ਪਾਈਏ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਇੱਕੋ ਵਾਰੀ ਕਹਿਣ ਤੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀਆਂ ਨੇ ਸਰਵਣ ਕੀਤਾ ਸੀ ਭਾਈ ਡੱਲੇ ਨੂੰ ਸਤਿਗੁਰਾਂ ਨੇ ਸਿੱਖੀ ਪ੍ਰੇਮ ਦੀ ਜਾਚ ਦਿਖਾਉਣੀ ਸਿਖਾਉਣੀ ਤੇ ਨਾਲ ਹੀ ਸਤਿਗੁਰਾਂ ਨੇ ਆਪਣਿਆਂ ਸਿੰਘਾਂ ਦਾ ਅਥਾਹ ਪ੍ਰੇਮ ਹੈ ਉਹਦਾ ਪ੍ਰਗਟਾਵਾ ਕੀਤਾ, ਸਿੰਘਾਂ ਨੂੰ ਵਡਿਆਈ ਬਖਸ਼ੀ, ਕਿਉਂਕਿ ਆਪ ਜੀਆਂ ਨੇ ਪਿੱਛੇ ਇਤਿਹਾਸ ਸਰਵਣ ਕੀਤਾ ਹੈ। ਗੁਰੂ ਕਿਆਂ ਸਿੰਘਾਂ ਨੇ ਗੁਰੂ ਪ੍ਰੇਮ ਦੇ ਵਿੱਚ ਕੋਈ ਘਾਟ ਨਹੀਂ ਛੱਡੀ, ਜਿੱਥੇ ਆਪਣਾ ਜੀਵਨ ਸਾਰੇ ਦਾ ਸਾਰਾ ਲੇਖੇ ਲਾਇਆ ਪਿਆਰਿਓ, ਐਸੇ ਵੀ ਸਿੰਘ ਨੇ ਜਿਨ੍ਹਾਂ ਨੇ ਆਪਣੀ ਕੁੱਲ ਹੀ ਗੁਰੂ ਸਾਹਿਬ ਜੀ ਦੇ ਨਾਮ ਕਰ ਦਿੱਤੀ ਸੀ, ਸਾਰੀ ਦੀ ਸਾਰੀ ਕੁੱਲ ਪੀੜ੍ਹੀ। ਭਾਈ ਮਨੀ ਸਿੰਘ ਦੀ ਆਪਾਂ ਸਰਵਣ ਕਰਦੇ ਆ ਨਾ, ਇਹਨਾਂ ਦੇ ਕਈ ਜੀ ਲੱਗੇ ਸੀ ਗੁਰੂ ਸਾਹਿਬ ਜੀਆਂ ਦੇ ਲੇਖੇ, ਕਈ ਜੀ ਇਹਨਾਂ ਦੇ ਸਤਿਗੁਰਾਂ ਦੇ ਲੇਖੇ ਲੱਗੇ ਸੀ ਤੇ ਪੀੜ੍ਹੀਆਂ ਕਈ ਪੀੜ੍ਹੀਆਂ ਤੋਂ ਚੱਲਦੀ ਆ ਰਹੀ ਹੈ ਸਿੱਖੀ ਜਿਨ੍ਹਾਂ ਦੇ ਘਰਾਂ ਦੇ ਵਿੱਚ। ਕਈ ਐਸੇ ਵੀ ਸੀ ਜਿਨ੍ਹਾਂ ਦੇ ਵਡੇਰਿਆਂ ਨੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀਆਂ ਦੇ ਨਾਲ ਰਹਿ ਕੇ ਸੇਵਾ ਕੀਤੀ, ਜੰਗਾਂ ਯੁੱਧਾਂ ਵੀ ਕੀਤੀਆਂ। ਤੇ ਅੱਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਧਰ ਪਿਤਾ ਉਹਨਾਂ ਦੀ ਸੇਵਾ ਕਰ ਰਹੇ ਹੈ, ਉਹਨਾਂ ਦੀ ਪੀੜ੍ਹੀ ਦੇ ਵਿੱਚੋਂ। ਸੋ ਤਾਂ ਕਰਕੇ ਬੜਾ ਅਥਾਹ ਪ੍ਰੇਮ ਸਿੰਘਾਂ ਦਾ ਸੀ ਗੁਰੂ ਸਾਹਿਬ ਜੀਆਂ ਨਾਲ, ਤੇ ਆਪਣੇ ਆਪ ਦੇ ਨਾਲ ਆਪਣੀਆਂ ਪੀੜ੍ਹੀਆਂ ਵੀ ਲਾ ਦਿੱਤੀਆਂ। ਤਾਂ ਕਰਕੇ ਫਿਰ ਆਪਾਂ ਜਿਵੇਂ ਪਹਿਲਾਂ ਵੀ ਸਰਵਣ ਕੀਤਾ ਸੀ ਨਾ ਵੀ ਗੁਰੂ ਸਾਹਿਬ ਜੀਆਂ ਨੇ ਜਿਵੇਂ ਇੱਕ ਪੂਰਾ ਪਿਤਾ ਹੋ ਕੇ ਵਿਖਾਇਆ ਵੀ ਖਾਲਸਾ ਜੀ ਲਓ, ਕੋਈ ਪਿਤਾ ਕੁਛ ਵਾਰਦਾ, ਕੋਈ ਕੁਛ ਵਾਰਦਾ, ਮੈਂ ਆਪਣਾ ਸਰਬੰਸ ਵਾਰ ਦੇਣਾ। ਤੇ ਉਸੇ ਤਰੀਕੇ ਦੇ ਨਾਲ ਫਿਰ ਪੁੱਤਰਾਂ ਨੇ ਵੀ ਫਰਜ਼ ਨਿਭਾਇਆ, ਜਿਹੜੇ ਸੰਪੂਰਨ ਪੁੱਤਰ ਬਣ ਕੇ ਵਿਖਾਏ ਤੇ ਜਿਨ੍ਹਾਂ ਨੇ ਸੇਵਾ ਕੀਤੀ ਹੈ ਸ਼ਰਧਾ ਦੇ ਨਾਲ, ਆਪਣੇ ਵਾਂਗੂ ਨਹੀਂ। ਆਪਾਂ ਨੂੰ ਤਾਂ ਮਾਫ ਕਰਨਾ ਆ ਹੁਣ ਹਰ ਰੋਜ਼ ਅਰਜ਼ ਕਰੀਦੀ ਹੈ, ਹੱਥ ਜੋੜ ਕੇ ਵੀ ਅਰਜ਼ ਕਰੀਦੀ ਹੈ ਤੇ ਹਰ ਪਿੰਡ ਦੇ ਹਰ ਗੁਰੂ ਘਰ ਦੇ ਵਿੱਚੋਂ ਅਰਜ਼ ਹੁੰਦੀ ਹੋਏਗੀ, ਹਰ ਸਟੇਜ ਤੋਂ ਅਰਜ਼ ਹੁੰਦੀ ਹੈ ਕਿ ਭਾਈ ਕਲਗੀਧਰ ਜੀਆਂ ਨੇ ਬੜਾ ਕੁਝ ਸਾਡੇ ਲਈ ਕੀਤਾ। ਵਾਰ-ਵਾਰ ਦੱਸਿਆ ਜਾਂਦਾ ਹੈ, ਹਾਲਾਂਕਿ ਪੁੱਤਰ ਨੂੰ ਪਿਤਾ ਬਾਰੇ ਦੱਸਿਆ ਨਹੀਂ ਜਾਣਾ ਚਾਹੀਦਾ ਵੀ ਤੇਰੇ ਪਿਤਾ ਨੇ ਤੇਰੇ ਲਈ ਆਹ ਕੁਝ ਕੀਤਾ। ਆਪਾਂ ਕੀ ਕਹਿੰਦੇ ਆ, ਜੇ ਉਹਨੂੰ ਯਾਦ ਕਰਾਉਣਾ ਪਵੇ, ਜੇ ਉਹਨੂੰ ਦੱਸਣਾ ਪਵੇ ਵੀ ਤੇਰੇ ਪਿਤਾ ਨੇ ਤੇਰੇ ਲਈ ਆਹ ਕੀਤਾ ਭਾਈ, ਆਹ ਕੀਤਾ ਤੇਰੇ ਲਈ, ਯਾਦ ਕਰ ਲੈ, ਤੇ ਉਹਨੂੰ ਆਪਾਂ ਕੀ ਕਹਿੰਦੇ ਆ, ਇਹ ਨਲਾਇਕ ਹੈ, ਇਹਨੂੰ ਤੈਨੂੰ ਪਤਾ ਨਹੀਂ ਵੀ ਤੇਰੇ ਪਿਤਾ ਨੇ ਤੇਰੇ ਲਈ ਕੀ ਕੀਤਾ, ਤੈਨੂੰ ਕਿਵੇਂ ਵੱਡਿਆਂ ਕੀਤਾ, ਤੈਨੂੰ ਕਿਵੇਂ ਪਾਲਿਆ ਹੈ, ਤੈਨੂੰ ਕਿਵੇਂ ਪੜ੍ਹਾਇਆ ਹੈ। ਤੇ ਜੇ ਕਿਸੇ ਨੂੰ ਆ ਕੇ ਗੁਆਂਢੀ ਨੂੰ ਦੱਸਣਾ ਪਵੇ ਵੀ ਤੇਰੇ ਪਿਤਾ ਨੇ ਤੇਰੇ ਲਈ ਆਹ ਕੀਤਾ ਭਾਈ, ਆਹ ਘਾਲਣਾ ਘਾਲੀ ਹੈ, ਆਹ ਇੰਨੀ ਮਿਹਨਤ ਕੀਤੀ ਹੈ, ਤੇ ਫਿਰ ਪੁੱਤਰ ਨੂੰ ਸੋਚਣਾ ਨਹੀਂ ਚਾਹੀਦਾ ਵੀ ਇਹ ਮੇਰੀ ਨਲਾਇਕੀ ਹੈ, ਵੀ ਕੋਈ ਮੈਨੂੰ ਮੇਰੇ ਪਿਤਾ ਦੀ ਵਡਿਆਈ ਦੱਸੇ, ਬਾਹਰਲਾ ਆ ਕੇ ਦੱਸੇ, ਤੇ ਇਹ ਇੱਕ ਲਾਹਨਤ ਦੀ ਤਰ੍ਹਾਂ ਹੁੰਦੀ ਹੈ। ਮਾਫ ਕਰਨਾ, ਕਈਆਂ ਨੂੰ ਗੁੱਸਾ ਲੱਗਣਾ, ਪਰ ਲੱਗੇ ਚੰਗੀ ਗੱਲ ਹੈ। ਇੱਕ ਬੜੀ ਨਮੋਸ਼ੀ ਵਾਲੀ ਗੱਲ ਹੈ ਵੀ ਤੈਨੂੰ ਦੱਸੇ ਵੀ ਤੇਰੇ ਪਿਤਾ ਨੇ ਤੇਰੇ ਲਈ ਕੀ ਕੀਤਾ ਕੋਈ। ਤਾਂ ਕਰਕੇ ਪਿਆਰਿਓ, ਪਤਾ ਸਾਰਿਆਂ ਨੂੰ ਹੀ ਹੈ, ਪਰ ਅਸਰ ਕਰਨ ਦੀ ਦੇਰ ਹੈ। ਤਾਂ ਕਰਕੇ ਉਹਨਾਂ ਸਿੰਘਾਂ ਦੀ ਲਿਸਟ ਵਿੱਚ ਆਈਏ ਜਿਨ੍ਹਾਂ ਨੇ ਪ੍ਰੇਮ ਕੀਤਾ ਗੁਰੂ ਸਾਹਿਬ ਜੀਆਂ ਨਾਲ। ਹੁਣ ਤੇਰੀ ਮਰਜ਼ੀ ਹੈ ਵੀ ਇੱਕ ਪਾਸੇ ਪੈਗ ਹੈ, ਇੱਕ ਪਾਸੇ ਕਲਗੀਧਰ ਨੇ, ਤੂੰ ਹੁਣ ਪੈਗ ਨੂੰ ਚੁਣਨਾ ਹੈ ਕਿ ਤੂੰ ਹੁਣ ਕਲਗੀਧਰ ਜੀਆਂ ਨੂੰ ਚੁਣਨਾ, ਇਹ ਹੱਥ ਤੇਰੇ 'ਚ ਹੈ। ਇੱਕ ਪਾਸੇ ਉਹ ਕੁਕਰਮ ਨੇ, ਇੱਕ ਪਾਸੇ ਉਹ ਚੀਜ਼ਾਂ ਨੇ ਜਿਹੜੀਆਂ ਸਿੱਖੀ ਤੋਂ ਤੈਨੂੰ ਦੂਰ ਲਿਜਾਂਦੀਆਂ ਨੇ, ਕਲਗੀਧਰ ਜੀਆਂ ਤੋਂ ਤੈਨੂੰ ਦੂਰ ਲਿਜਾਂਦੀਆਂ ਨੇ। ਇੱਕ ਪਾਸੇ ਉਹ ਚੀਜ਼ਾਂ ਨੇ ਜਿਨ੍ਹਾਂ ਨੇ ਕਲਗੀਧਰ ਦਾ ਹੱਥ ਤੇਰੇ ਸਿਰ ਤੇ ਰੱਖ ਦੇਣਾ, ਤੇਰੇ ਹੱਥ ਗੁਰੂ ਸਾਹਿਬ ਜੀਆਂ ਦੇ ਚਰਨਾਂ ਤੇ ਰੱਖ ਦੇਣੇ ਨੇ। ਤਾਂ ਕਰਕੇ ਭਾਈ ਬਸ ਤੇਰੇ ਹੈ ਵੀ ਤੈਂ ਕਿੱਧਰ ਨੂੰ ਜਾਣਾ ਹੈ, ਹਲੇ ਸਮਾਂ ਹੈ। ਜੇ ਇੱਕ ਵੀ ਸਵਾਸ ਰਹਿੰਦਾ ਹੋਵੇ ਨਾ ਤੇ ਕੋਈ ਬਖਸ਼ਾ ਲਵੇ ਤਾਂ ਵੀ ਗੁਰੂ ਸਾਹਿਬ ਬਖਸ਼ ਦਿੰਦੇ ਨੇ। ਤੇ ਮਤ ਸੋਚਿਆ ਕਰੀਏ ਵੀ ਹਲੇ ਸਮਾਂ ਆਉਣਾ ਹੈ, ਹਲੇ ਛਕ ਲਾਂਗੇ, ਹਲੇ ਲੱਗ ਜਾਂਗੇ, ਨਹੀਂ, ਸਮੇਂ ਦਾ ਕੋਈ ਪਤਾ ਨਹੀਂ ਭਾਈ। ਸੋ ਐਸੇ ਪਿਆਰ ਵਾਲੇ ਸਿੰਘ ਗੁਰੂ ਸਾਹਿਬ ਜੀਆਂ ਦੇ ਹੋਏ ਤੇ ਡੱਲੇ ਨੂੰ ਫਿਰ ਇਹ ਸਮਝਾਇਆ, ਆਓ ਆਪਾਂ ਵੀ ਪੜ੍ਹ ਲੈਨੇ ਆ। ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, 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 ਓਏ ਵੇਖ ਮੇਰੇ ਸਿੰਘਾਂ ਦਾ। ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਓਏ ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਦੇਖ ਮੇਰੇ। ਮੈਂ ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ, ਮੈਂ ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ, ਮੈਂ ਐਵੇਂ ਤੇ ਨੀ। ਵਾਹ ਵਾਹ ਵਾਹ। ਮਿਲ ਕੇ ਮੈਂ ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ, ਮੈਂ ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ, ਮੈਂ ਸਾਹਮਣੇ ਕਰਕੇ ਵਿਖਾਇਆ ਨਾ ਜਦੋਂ ਪ੍ਰੈਕਟੀਕਲ ਡੱਲੇ ਨੂੰ, ਚਰਨਾਂ ਤੇ ਢਹਿ ਪਿਆ, ਮਹਾਰਾਜ ਸੱਤ ਹੈ, ਸੱਚ ਕਹਿੰਦੇ ਹੋ, ਕਿਰਪਾ ਕਰੋ ਮੈਨੂੰ ਵੀ ਇਹਨਾਂ ਸਿੰਘਾਂ ਵਾਂਗੂ ਕਹਿੰਦੇ ਆਪਣਾ ਸਿੰਘ ਬਣਾ ਲਵੋ। ਗੱਜ ਕੇ ਆਖੋ ਸਤਨਾਮ। ਭਾਈ ਡੱਲਾ ਜੀਆਂ ਨੇ ਆਖਿਆ। ਫੇਰ ਇਤਿਹਾਸ ਦੱਸਦਾ ਕਹਿੰਦੇ ਇਹ ਵੀ ਡੱਲ ਸਿੰਘ ਬਣ ਗਿਆ ਸੀ, ਡੱਲਾ ਸਿੰਘ ਬਣ ਗਿਆ ਫੇਰ। ਤੇ ਪਿਆਰਿਓ, ਇਸੇ ਤਰੀਕੇ ਦੇ ਨਾਲ ਗੁਰੂ ਸਾਹਿਬ ਜੀਆਂ ਦੀਆਂ ਬਖਸ਼ਿਸ਼ਾਂ ਤਲਵੰਡੀ ਦੀ ਧਰਤੀ ਤੇ ਅਨੇਕਾਂ ਨੇ ਲਈਆਂ, ਅੱਜ ਵੀ ਲੈ ਰਹੇ ਹੈ। ਅੱਜ ਵੀ ਗੁਰੂ ਕੇ ਸਿੱਖ ਸਿੰਘਣੀਆਂ ਉੱਥੇ ਜਾ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਕਿਰਪਾ ਦੇ ਸਦਕਾ ਸੰਗਤ ਬਣਦੀ ਏ, ਸ਼ਰਧਾਲੂ ਬਣਦੇ ਨੇ। ਸੋ ਤਲਵੰਡੀ ਦੀ ਧਰਤੀ ਤੇ ਮਹਾਰਾਜ ਜੀ ਜੋਤ ਜਗਾ ਰਹੇ ਹੈ। ਇਧਰੋਂ ਗੁਰੂ ਕੇ ਮਹਿਲ ਜਿਹੜੇ ਸਰਸਾ ਨਦੀ ਤੋਂ ਵਿਛੜ ਗਏ ਸੀ ਭਾਈ ਮਨੀ ਸਿੰਘ ਜੀ ਤੇ ਮਾਤਾ ਸਾਹਿਬ ਦੇਵਾ, ਮਾਤਾ ਸੁੰਦਰੀ ਜੀ, ਦੋ ਮਹਿਲ ਗੁਰੂ ਕੇ ਉਹਨਾਂ ਦੇ ਨਾਲ ਇਹ ਪੈਂਡਾ ਦਰ ਪੈਂਡਾ ਤੈਅ ਕਰਦੇ ਆ। ਦਿੱਲੀ ਵਿੱਚ ਜਿਹੜੇ ਪਿਆਰ ਵਾਲੇ ਸਿੰਘ ਸੀ, ਇਤਿਹਾਸ ਦੱਸਦਾ ਹੈ ਵੀ ਉੱਥੇ ਇਹ ਰਹਿੰਦੇ ਸੀ। ਦੇਖੋ ਉਹ ਵੀ ਕੈਸੇ ਮਰਜੀ ਬੜੇ ਸਿੰਘ ਹੋਣਗੇ, ਸ਼ਰਧਾਲੂ ਹੋਣਗੇ। ਪਤਾ ਹੈ ਵੀ ਮੌਕੇ ਦੀਆਂ ਸਰਕਾਰਾਂ ਇਹਨਾਂ ਦੀਆਂ ਵੈਰੀ ਬਣੀਆਂ ਹੋਈਆਂ ਨੇ, ਤੇ ਉਸ ਸਮੇਂ ਵੀ ਉਹਨਾਂ ਨੇ ਆਪਣੇ ਘਰਾਂ ਦੇ ਵਿੱਚ ਰੱਖਿਆ। ਸਿਰ ਧੜ ਦੀ ਬਾਜੀ ਹੁੰਦੀ ਹੈ। ਤੇ ਕਹਿੰਦੇ ਬੜੀ ਸੇਵਾ ਉੱਥੋਂ ਦੀਆਂ ਸੰਗਤਾਂ ਨੇ ਗੁਰੂ ਕੇ ਮਹਿਲਾਂ ਦੀ ਕੀਤੀ। ਪਤਾ ਲੱਗਿਆ ਵੀ ਗੁਰੂ ਸਾਹਿਬ ਜੀ ਹੁਣ ਤਲਵੰਡੀ ਦੀ ਧਰਤੀ ਤੇ ਬੈਠੇ ਐ। ਮਾਤਾ ਜੀਆਂ ਨੇ ਬਚਨ ਕੀਤੇ ਵੀ ਅਸਾਂ ਗੁਰੂ ਸਾਹਿਬ ਜੀਆਂ ਦੇ ਪਾਸ ਜਾਣਾ ਹੈ। ਭਾਈ ਮਨੀ ਸਿੰਘ ਜੀ ਹੋਰ ਪਿਆਰ ਵਾਲੇ ਸਿੰਘ, ਇਤਿਹਾਸ ਦੇ ਵਿੱਚ ਦਰਜ ਹੈ ਕਿ ਪਾਲਕੀਆਂ ਦੇ ਵਿੱਚ ਬਿਠਾ ਕਰਕੇ ਗੁਰੂ ਕੇ ਮਹਿਲਾਂ ਨੂੰ ਲੈ ਕੇ ਚੱਲਦੇ ਐ ਦਿੱਲੀ ਦੀ ਧਰਤੀ ਤੋਂ। ਪੈਂਡਾ ਦਰ ਪੈਂਡਾ ਤੈਅ ਕਰਦੇ ਆ ਪਹੁੰਚਦੇ ਨੇ। ਜਦੋਂ ਕਹਿੰਦੇ ਦਮਦਮਾ ਸਾਹਿਬ, ਜਿੱਥੇ ਗੁਰੂ ਸਾਹਿਬ ਜੀਆਂ ਦਾ ਅੱਜ ਅਸਥਾਨ ਹੈ, ਇਹਦੇ ਕੋਲ ਪਹੁੰਚਣਾ ਸੀ ਨਾ, ਮਾਤਾ ਜੀਆਂ ਨੇ ਪਾਲਕੀਆਂ ਨੂੰ ਰੁਕਵਾ ਲਿਆ। ਸਿੰਘਾਂ ਨੂੰ ਆਖਿਆ ਵੀ ਰੋਕੋ ਇਹਨਾਂ ਨੂੰ। ਤੇ ਮਾਤਾ ਜੀ ਕਹਿੰਦੇ ਉਤਰ ਕੇ ਨਾ ਜਿਹੜੇ ਜੋੜੇ ਪਾਏ ਹੋਏ ਸੀ ਕਹਿੰਦੇ ਉਤਾਰ ਦਿੱਤੇ। ਤੇ ਭਾਈ ਮਨੀ ਸਿੰਘ ਹੋਰਾਂ ਨੇ ਕਿਹਾ, ਕਹਿੰਦੇ ਮਾਤਾ ਜੀ ਹਲੇ ਥੋੜਾ ਜਿਹਾ ਪੈਂਡਾ ਰਹਿੰਦਾ ਹੈ, ਵੀ ਤੁਸੀਂ ਪਾਲਕੀਆਂ ਦੇ ਵਿੱਚ ਬੈਠੋ, ਤੁਹਾਨੂੰ ਉਸੇ ਤਰੀਕੇ ਦੇ ਨਾਲ ਸਤਿਕਾਰ ਸਹਿਤ ਅਸੀਂ ਲੈ ਕੇ ਜਾਵਾਂਗੇ। ਪਰ ਕਹਿੰਦੇ ਮਾਤਾ ਜੀਆਂ ਨੇ ਆਖਣਾ ਕੀਤਾ ਨਹੀਂ, ਇਹ ਸਾਡੇ ਗੁਰੂ ਸਾਹਿਬ ਜੀਆਂ ਦਾ ਦੇਸ਼ ਹੈ, ਉਸ ਧਰਤੀ ਤੇ ਕਹਿੰਦੇ ਅਸੀਂ ਨੰਗੇ ਪੈਰ ਗੁਰੂ ਸਾਹਿਬ ਜੀਆਂ ਦੇ ਦਰਸ਼ਨ ਕਰਨੇ ਨੇ, ਜਾ ਕਰਕੇ ਚੱਲ ਕੇ ਜਾਵਾਂਗੇ ਕਹਿੰਦੇ। ਫਿਰ ਉੱਥੋਂ ਕਹਿੰਦੇ ਮਾਤਾ ਜੀਆਂ ਨੇ ਪੈਦਲ ਯਾਤਰਾ ਸ਼ੁਰੂ ਕੀਤੀ, ਨੰਗੇ ਪੈਰੀਂ ਫਿਰ ਚੱਲ ਕੇ ਜਾਂਦੇ ਨੇ। ਹੁਣ ਭਾਈ ਮਨੀ ਸਿੰਘ ਜੀ ਅੱਗੇ ਅੱਗੇ ਹੈ। ਸੰਗਤ ਉੱਥੇ ਜਿਹੜਾ ਵੀ ਮਾਈ ਭਾਈ ਦੇਖਦਾ, ਕਿਉਂਕਿ ਜਾਣਦੇ ਨਹੀਂ ਇਸ ਇਲਾਕੇ ਦੇ ਵਿੱਚ ਕਿ ਇਹ ਕੌਣ ਨੇ ਦੋ ਮਾਤਾਵਾਂ, ਪਰ ਵਸਤਰ ਨੇ ਜੋ ਬੜੇ ਸੋਹਣੇ ਪਹਿਨੇ ਹੋਏ ਐ, ਜਿਨ੍ਹਾਂ ਤੋਂ ਲੱਗਦਾ ਵੀ ਕੋਈ ਖਾਸ ਸ਼ਖਸੀਅਤ ਹੈ। ਤੇ ਕੁਝ ਸਿੰਘ ਨੇ ਜਿਹੜੇ ਉਹ ਦੱਸਣਾ ਕਰਦੇ ਨੇ ਵੀ ਮਾਤਾ ਜੀ ਨੇ, ਗੁਰੂ ਕੇ ਮਹਿਲ ਨੇ। ਤੇ ਉਹ ਸੰਗਤ ਦੇ ਵਿੱਚੋਂ ਏਦਾਂ ਭਾਈ ਮਨੀ ਸਿੰਘ ਜੀ ਲੈ ਕੇ ਗਏ। ਅੱਗੇ ਜਦੋਂ ਗਏ, ਦਰਬਾਰ ਸਜਿਆ ਹੋਇਆ ਸਾਹਿਬਾਂ ਦਾ, ਸਤਿਗੁਰੂ ਜੀ ਬੈਠੇ ਐ, ਇਦਾਂ ਸੰਗਤਾਂ ਨੂੰ ਉਪਦੇਸ਼ ਕਰ ਰਹੇ ਐ, ਸੰਗਤ ਲੱਗੀ ਹੋਈ। ਮਾਤਾ ਜੀਆਂ ਨੇ ਦੋਵਾਂ ਨੇ ਜਾ ਕੇ ਗੁਰੂ ਸਾਹਿਬ ਜੀਆਂ ਨੂੰ ਨਮਸਕਾਰ ਕੀਤੀ। ਦਰਬਾਰਾਂ ਦੇ ਵਿੱਚ ਦਾਖਲ ਹੋਏ, ਕਲਗੀਧਰ ਜੀਆਂ ਦੀ ਨਿਗਾਹ ਪੈਂਦੀ ਹੈ ਵੀ ਸਾਡੇ ਮਹਿਲ ਆਏ ਐ। ਕੁਝ ਇਤਿਹਾਸਕਾਰ ਇਹ ਵੀ ਲਿਖਦੇ ਨੇ ਵੀ ਦੀਵਾਨ ਦੀ ਸਮਾਪਤੀ ਤੋਂ ਬਾਅਦ, ਪਰ ਕੁਝ ਇਤਿਹਾਸਕਾਰ ਲਿਖਦੇ ਨੇ ਕਿ ਵਿੱਚੇ ਹੀ ਜਦੋਂ ਨਮਸਕਾਰ ਕਰੀ ਨਾ ਜਾ ਕੇ ਮਹਾਰਾਜ ਉੱਠ ਕੇ ਖੜੇ ਹੋ ਗਏ ਤੇ ਮਾਤਾ ਜੀਆਂ ਨੇ ਚਰਨਾਂ ਦੇ ਉੱਤੇ ਮੱਥਾ ਟੇਕਿਆ, ਮਿਲੇ। ਹੁਣ ਕਹਿੰਦੇ ਮਾਤਾ ਜੀ ਬਹਿ ਤਾਂ ਜਾਂਦੇ ਐ, ਪਰ ਕਹਿੰਦੇ ਜਿਹੜੀ ਨਿਗਾਹ ਹੈ ਨਾ ਮਾਤਾ, ਕਿਉਂਕਿ ਮਾਤਾ ਜੀਤੋ ਜੀ ਇਹ ਸਾਹਿਬਜ਼ਾਦੇ ਜਦੋਂ ਹਲੇ ਛੋਟੀ ਉਮਰ ਦੇ ਵਿੱਚ ਸੀ, ਜਦੋਂ ਸਰੀਰ ਛੱਡ ਗਏ ਸੀ, ਤੇ ਕਹਿੰਦੇ ਇਹਨਾਂ ਨੇ ਮਾਤਾ ਗੁਜਰ ਕੌਰ ਜੀਆਂ ਨੇ ਤੇ ਇਹਨਾਂ ਦੋਵਾਂ ਮਾਤਾਵਾਂ ਨੇ, ਇਹਨਾਂ ਨੇ ਬੜੇ ਚਾਵਾਂ ਨਾਲ ਸਾਹਿਬਜ਼ਾਦਿਆਂ ਨੂੰ ਵੱਡਿਆਂ ਕੀਤਾ ਸੀ, ਮਾਵਾਂ ਵਰਗਾ ਪਿਆਰ ਦਿੱਤਾ ਸੀ। ਤੇ ਕਹਿੰਦੇ ਇੱਥੇ ਨਾ ਹੁਣ ਇਤਿਹਾਸ ਲਿਖਦਾ ਵੀ ਥੋੜਾ ਜਿਹਾ ਸਮਾਂ ਬਹਿ ਕੇ ਦੀਵਾਨ ਦੇ ਵਿੱਚ ਮਾਤਾ ਜੀਆਂ ਨੇ ਸਵਾਲ ਕੀਤਾ। ਪਹਿਲਾਂ ਤਾਂ ਨਿਗਾਹ ਮਾਰੀ ਸਾਰੇ ਦਰਬਾਰਾਂ ਦੇ ਵਿੱਚ ਕਿ ਜਦੋਂ ਵੀ ਗੁਰੂ ਸਾਹਿਬ ਜੀਆਂ ਦਾ ਦਰਬਾਰ ਲੱਗਦਾ ਹੁੰਦਾ ਸੀ, ਚਾਰੇ ਸਾਹਿਬਜ਼ਾਦੇ ਮਹਾਰਾਜ ਜੀਆਂ ਦੇ ਇਦਾਂ ਪਾਸ ਬਹਿੰਦੇ ਹੁੰਦੇ ਸੀ, ਤੇ ਕਈ ਵਾਰੀ ਸੰਗਤ ਵਿੱਚ ਬਹਿ ਕੇ ਇਦਾਂ ਦੀਵਾਨ ਸੁਣਨਾ, ਨਾ ਹੀ ਸਾਹਿਬਜ਼ਾਦੇ ਦਿਸਦੇ ਐ ਤੇ ਨਾ ਹੀ ਮਾਤਾ ਗੁਜਰ ਕੌਰ ਜੀ ਦਿਸਦੇ ਐ। ਉਹ ਵੀ ਕਹਿੰਦੇ ਆਉਂਦੇ ਹੁੰਦੇ ਸੀ, ਗੁਰੂ ਕੇ ਦਰਬਾਰਾਂ ਵਿੱਚ ਬਹਿ ਕੇ ਬਚਨ ਬਿਲਾਸ ਸੁਣਦੇ ਹੁੰਦੇ ਸੀ। ਨਿਗਾਹ ਜਦੋਂ ਮਾਰੀ ਹੈ ਨਾ ਤੇ ਮਨ ਦੇ ਵਿੱਚ ਖਿਆਲ ਆਇਆ ਵੀ ਗੁਰੂ ਸਾਹਿਬ ਜੀ ਭਲਾ ਕਰਿਓ, ਇਹ ਕੀ ਕੌਤਕ ਹੈ, ਅੱਜ ਤੱਕ ਐਸਾ ਨਹੀਂ ਹੋਇਆ ਵੀ ਦੀਵਾਨ ਸਜਿਆ ਹੋਵੇ ਤੇ ਮਾਤਾ ਗੁਜਰ ਕੌਰ ਜੀ ਸਾਹਿਬਜ਼ਾਦੇ ਉਸ ਦੀਵਾਨ ਦੇ ਵਿੱਚ ਆਏ ਨਾ ਹੋਣ। ਕਿਤੇ ਕੋਈ ਭਾਣਾ ਤਾਂ ਨਹੀਂ ਵਰਤ ਗਿਆ? ਐਸਾ ਕੀ ਭਾਣਾ ਵਰਤੇ ਜਿਹੜਾ ਅੱਜ ਉਹ ਦੀਵਾਨ ਵਿੱਚ ਨਹੀਂ ਆਏ, ਕਿਉਂਕਿ ਪਤਾ ਨਹੀਂ ਸੀ। ਇੱਥੇ ਕਹਿੰਦੇ ਫਿਰ ਮਾਤਾ ਜੀਆਂ ਨੇ ਪੁੱਛਣਾ ਕੀਤਾ, ਕਹਿੰਦੇ ਸਾਹਿਬ ਮੇਰੇ ਲਾਲ ਤੇ ਮੇਰੀ ਮਾਂ, ਮੇਰੀ ਸੱਸ ਮਾਂ ਮਾਤਾ ਗੁਜਰੀ, ਉਹ ਨਜ਼ਰ ਨਹੀਂ ਆਉਂਦੇ, ਕਿੱਥੇ ਨੇ ਉਹ? ਆਏ ਕਿਉਂ ਨਹੀਂ ਦੀਵਾਨ ਦੇ ਵਿੱਚ? ਉਹ ਨਿਗਾਹ ਕਿਉਂ ਨਹੀਂ ਉਹਨਾਂ ਤੇ ਪੈਂਦੀ? ਉਹ ਦਿਸਦੇ ਕਿਉਂ ਨਹੀਂ? ਇਤਿਹਾਸ ਦੱਸਦਾ, ਕਹਿੰਦੇ ਮਹਾਰਾਜ ਜੀਆਂ ਨੇ ਆਖਣਾ ਕੀਤਾ, ਕਹਿੰਦੇ ਸਿੱਧਾ ਪਹਿਲਾਂ ਨਹੀਂ ਦੱਸਿਆ ਮਹਾਰਾਜ, ਕਹਿੰਦੇ ਕੋਈ ਗੱਲ ਨਹੀਂ, ਕਰਤਾਰ ਦਾ ਭਾਣਾ ਹੈ, ਜਿਵੇਂ ਵੀ ਹੋਵੇ ਉਹਨੂੰ ਕਹਿੰਦੇ ਸ਼ੁਕਰ ਕਰਕੇ ਮੰਨਣਾ ਚਾਹੀਦਾ। ਹੁਣ ਜਦੋਂ ਇਹ ਗੱਲ ਆਖੀ ਨਾ, ਥੋੜੀ ਜੀ ਸਮਝ ਪੈ ਗਈ। ਹੁਣ ਹੋਰ ਜਿਹੜੀ ਵਿਆਕੁਲਤਾ ਵੱਧ ਗਈ, ਕਹਿੰਦੇ ਨਹੀਂ, ਸਾਨੂੰ ਦੱਸੋ ਮੇਰੇ ਲਾਲ ਕਿੱਥੇ ਨੇ?
ਮੈਂ ਮੇਰੇ ਲਾਲਾਂ ਦੇ ਦਰਸ਼ਨ ਨਹੀਂ ਕੀਤੇ, ਬੜਾ ਚਿਰ ਹੋ ਗਿਆ ਉਹਨਾਂ ਨੂੰ ਮਿਲਿਆਂ ਨੂੰ। ਸਰਸਾ ਤੇ ਵਿਛੜੇ ਸੀ, ਅਨੰਦਪੁਰੋਂ ਜਦੋਂ ਚੱਲੇ ਸੀ ਉਦੋਂ ਦੇ ਗਲ ਲੱਗੇ ਹੋਏ ਐ, ਮੈਂ ਉਹਨਾਂ ਨੂੰ ਘੁੱਟ ਕੇ ਸੀਨੇ ਨਾਲ ਲਾਉਣਾ ਹੈ। ਕਹਿੰਦੇ ਮਾਤਾ ਜੀਆਂ ਨੇ ਆਖਣਾ ਕੀਤਾ। ਤੇ ਪਿਆਰਿਓ, ਗੁਰੂ ਸਾਹਿਬ ਜੀਆਂ ਨੇ ਆਖਿਆ, ਕਹਿੰਦੇ ਫਿਰ ਸਾਰੀ ਵਾਰਤਾ ਦੱਸੀ, ਕਹਿੰਦੇ ਲਓ ਸੁਣੋ ਫਿਰ। ਇਸ ਤਰੀਕੇ ਦੇ ਨਾਲ ਚਮਕੌਰ ਦੀ ਗੜ੍ਹੀ ਦੇ ਵਿੱਚ ਜੰਗ ਹੋਇਆ, ਦੋਵੇਂ ਲਾਲ ਉੱਥੇ ਸ਼ਹੀਦ ਹੋ ਗਏ ਸੀ। ਪਰ ਕਹਿੰਦੇ ਘਬਰਾਉਣਾ ਨਹੀਂ, ਉਹ ਤੁਹਾਡੇ ਚਾਰੇ ਲਾਲ ਅੱਜ ਕਿਤੇ ਨਹੀਂ ਗਏ। ਆਓ ਵੇਖੋ, ਕਹਿੰਦੇ ਸਾਹਮਣੇ ਦੀਵਾਨ ਵਿੱਚ ਨਿਗਾਹ ਮਾਰੋ, ਆਹ ਵੇਖੋ ਕਹਿੰਦੇ ਕਿੰਨੇ ਲਾਲ ਤੁਹਾਡੇ ਬੈਠੇ ਐ। ਦੋ ਚਮਕੌਰ ਦੀ ਗੜ੍ਹੀ ਵਿੱਚ ਉਹ ਉੱਥੇ ਸ਼ਹੀਦ ਹੋ ਗਏ ਤੇ ਦੋ ਸਰਹੰਦ ਦੀ ਧਰਤੀ ਦੇ ਉੱਤੇ ਉੱਥੇ ਵਾਰ ਦਿੱਤੇ ਗਏ ਆ। ਕਹਿੰਦੇ ਮਹਾਰਾਜ ਕਿੱਥੋਂ ਵਾਰੇ ਐ? ਸੁਣਿਓ ਧਿਆਨ ਨਾਲ, ਆਪਾਂ ਪਹਿਲਾਂ ਗੱਲ ਕਰਕੇ ਹਟੇ ਆ ਵੀ ਐਸਾ ਪਿਤਾ ਵੀ ਨਹੀਂ ਮਿਲਣਾ ਖਾਲਸਾ ਜੀ। ਤੇ ਆਖਣਾ ਕੀਤਾ, ਕਹਿੰਦੇ ਤੁਹਾਡੇ ਪੁੱਤਰ ਕਹਿੰਦੇ ਕਿਤੇ ਨਹੀਂ ਗਏ, ਅੱਜ ਵੀ ਇੱਥੇ ਹੀ ਨੇ। ਕਹਿੰਦੇ ਦਿਸਦੇ ਨਹੀਂ। ਕਹਿੰਦੇ ਧਿਆਨ ਮਾਰੋ, ਆਓ ਵੇਖੋ, ਕਹਿੰਦੇ ਕਿੰਨੇ ਹਜ਼ਾਰਾਂ ਦੀ ਗਿਣਤੀ ਵਿੱਚ ਤੁਹਾਡੇ ਪੁੱਤਰ ਤੇ ਤੁਹਾਡੀਆਂ ਧੀਆਂ ਦੀਵਾਨਾਂ ਵਿੱਚ ਸਜੀਆਂ ਹੋਈਆਂ ਨੇ। ਸਤਿਗੁਰਾਂ ਨੇ ਬਚਨ ਕੀਤਾ, ਕਹਿੰਦੇ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ। ਆ ਵੇਖੋ, ਕਹਿੰਦੇ ਕਈ ਹਜ਼ਾਰਾਂ ਦੀ ਗਿਣਤੀ ਵਿੱਚ ਤੁਹਾਡੇ ਪੁੱਤਰ ਧੀਆਂ ਅੱਜ ਜਿਉਂਦੇ ਐ, ਇਹ ਤੁਹਾਡੀ ਝੋਲੀ ਦੇ ਵਿੱਚ ਪਾਇਆ ਸੀ ਖਾਲਸਾ। ਮਾਤਾ ਸਾਹਿਬ ਦੇਵਾ ਜੀਆਂ ਨੂੰ ਆਖਿਆ। ਤੇ ਪਿਆਰਿਓ, ਅਸੀਂ ਹੁਣ ਆਪਣੇ ਵੱਲ ਖਿਆਲ ਕਰੀਏ ਜਰਾ ਕਿ ਸਾਡੇ ਬੱਚਿਆਂ ਦੇ ਵਿੱਚੋਂ ਬਾਬਾ ਫਤਿਹ ਸਿੰਘ ਦਿਸਦੇ ਐ। ਕਲਗੀਧਰ ਨੇ ਕਿਹਾ ਹੀ ਹੋਣਾ ਵੀ ਕੋਈ ਗੱਲ ਨਹੀਂ, ਜੇ ਮੇਰਾ ਫਤਿਹ ਸਿੰਘ ਚਲੇ ਗਿਆ, ਉਹ ਮੇਰਾ ਉੱਚਾ ਦਮਾਲਾ ਬੰਨਣ ਵਾਲਾ ਫਤਿਹ ਸਿੰਘ ਚਲਿਆ ਗਿਆ, ਕੋਈ ਗੱਲ ਨਹੀਂ, ਆ ਮੇਰੇ ਬੱਚੇ ਨੇ ਜਿਹੜੇ ਇਹ ਜਦੋਂ ਉੱਚਾ ਦਮਾਲਾ ਬੰਨ ਕੇ ਬੈਠਿਆ ਕਰਨਗੇ, ਜਦੋਂ ਸੋਹਣਾ ਸਰੂਪ ਖਾਲਸੇ ਵਾਲਾ ਬਣਾ ਕੇ ਬੈਠਿਆ ਕਰਨਗੇ, ਮੈਂ ਇਹਨਾਂ ਦੇ ਵਿੱਚੋਂ ਆਪਣਾ ਫਤਿਹ ਸਿੰਘ ਵੇਖ ਲਵਾਂਗਾ। ਮੇਰਾ ਅਜੀਤ ਸਿੰਘ ਕੀ ਹੋਇਆ ਚਲਿਆ ਗਿਆ, ਉਹ ਉਹਦੀ ਫੁੱਟਦੀ ਹੋਈ ਦਾੜ੍ਹੀ, ਉਹਦਾ ਫੁੱਟਦਾ ਹੋਇਆ ਦਾੜਾ, ਉਹਦੀਆਂ ਫੁੱਟਦੇ ਹੋਏ ਉਹਦੇ ਮੁਸ਼ਹਿਰੇ ਜਵਾਨੀ ਭਰ ਦੇ ਵਿੱਚ ਕਹਿੰਦੇ ਭਾਵੇਂ ਚਲਿਆ ਗਿਆ, ਪਰ ਇੱਕ ਨੌਜਵਾਨ ਸਿੰਘ ਜਦੋਂ ਕਹਿੰਦੇ ਤਿਆਰ ਬਰ ਤਿਆਰ ਹੋ ਕੇ ਆ ਕੇ ਮੇਰੇ ਦਰਬਾਰ ਵਿੱਚ ਬੈਠਿਆ ਕਰੇਗਾ, ਮੈਂ ਆਪਣੇ ਅਜੀਤ ਸਿੰਘ ਨੂੰ ਉਹਦੇ ਵਿੱਚੋਂ ਵੇਖ ਲਵਾਂਗਾ। ਤੇ ਹੁਣ ਜਰਾ ਅਸੀਂ ਧਿਆਨ ਮਾਰਨਾ ਹੈ ਵੀ ਸਾਡੇ ਘਰਾਂ ਦੇ ਵਿੱਚੋਂ ਬਾਬਾ ਫਤਿਹ ਸਿੰਘ ਦੀ ਨੁਹਾਰ ਆਉਂਦੀ ਹੈ, ਬਾਬਾ ਅਜੀਤ ਸਿੰਘ ਜੀ ਸਾਡੇ ਘਰਾਂ ਦੇ ਵਿੱਚੋਂ ਆਉਂਦੇ ਦਿਸਦੇ ਐ। ਮਾਫ ਕਰਨਾ, ਆਪਣੇ ਬੱਚਿਆਂ ਵਿੱਚੋਂ ਨਾ ਵੇਖਿਓ, ਕਿਉਂਕਿ ਕਈ ਵਾਰ ਇਹ ਭੁਲੇਖਾ ਪੈ ਜਾਂਦਾ ਵੀ ਹਾਂ ਮੇਰੇ ਬੱਚੇ ਮੈਂ ਜੋੜ ਲਵਾਂਗਾ, ਪਰ ਜੇ ਕਿਤੇ ਤੂੰ ਆਪ ਨਹੀਂ ਜੁੜਿਆ ਤਾਂ ਤੇਰੇ ਬੱਚੇ ਵੀ ਨਹੀਂ ਜੁੜਨਗੇ। ਪਹਿਲਾਂ ਤੈਨੂੰ ਆਪਣਾ ਜੀਵਨ ਬਦਲਣਾ ਪੈਣਾ। ਪਹਿਲਾਂ ਆਪ ਬਣ ਬਾਬਾ ਅਜੀਤ ਸਿੰਘ ਜੀਆਂ ਵਰਗਾ। ਪਹਿਲਾਂ ਆਪ, ਚਲੋ ਅਵਸਥਾ ਉਨੀ ਹੋਣੀ ਹੈ ਕਿ ਨਹੀਂ ਹੋਣੀ ਇਹ ਕਿਹਾ ਨਹੀਂ ਜਾ ਸਕਦਾ, ਉਹ ਸਾਡੀ ਅੰਦਰ ਦੀ ਅਵਸਥਾ ਹੈ, ਕਮਾਈ ਦੀ ਗੱਲ ਹੈ। ਪਰ ਪਿਆਰਿਓ, ਆ ਬਾਹਰਲਾ ਸਰੂਪ ਹੀ ਕਿਤੇ ਅਸੀਂ ਉਹਨਾਂ ਵਰਗਾ ਬਣਾ ਲਈਏ। ਉਹ ਤਾਂ ਚਲੋ ਅਵਸਥਾ ਦੀ ਗੱਲ ਹੈ, ਪੈਂਡਾ ਦਰ ਪੈਂਡਾ ਤੈਅ ਕਰਦੇ ਹਾਂ, ਪਤਾ ਨਹੀਂ ਕਿੰਨੀ ਕੁ ਉੱਚੀ ਹੋਣੀ ਹੈ ਕਿੰਨੀ ਕੁ ਨਹੀਂ ਹੋਣੀ, ਪਰ ਕਿਤੇ ਨਾ ਕਿਤੇ ਉਸ ਰਾਹ ਤੇ ਤੁਰੀਏ ਤਾਂ ਸਹੀ ਨਾ। ਤਾਂ ਕਰਕੇ ਇਹ ਜ਼ਰੂਰ ਖਿਆਲ ਕਰਿਆ ਕਰੀਏ। ਸਤਿਗੁਰਾਂ ਨੇ ਆਖਣਾ ਕੀਤਾ, ਕਹਿੰਦੇ ਇਹਨਾਂ ਦੇ ਸਿਰ ਉੱਤੋਂ ਵਾਰੇ ਹੈ, ਤੇ ਗੁਰੂ ਸਾਹਿਬ ਜੀਆਂ ਨੇ ਮਾਣ ਕਰਕੇ ਇਹ ਗੱਲ ਕਹੀ ਹੋਣੀ ਹੈ। ਆਪਾਂ ਅਕਸਰ ਸਮਾਜ ਵਿੱਚ ਵਿਚਰਦਿਆਂ ਇਹ ਗੱਲ ਕਰਦੇ ਹਾਂ ਵੀ ਦੇਖ ਲਈ ਹੁਣ ਮੈਂ ਇਹ ਗੱਲ ਤੇਰੇ ਲਈ ਕੀਤੀ ਹੈ, ਕਿਸੇ ਲਈ ਕੋਈ ਸਟੈਂਡ ਲਈਏ ਆਪਾਂ, ਤੇ ਆਪਾਂ ਕਹਿ ਨਹੀਂ ਦਿੰਦੇ ਵੀ ਭਾਈ ਮੰਨ ਲਓ ਕੋਈ ਰੌਲਾ ਹੁੰਦਾ ਹੈ, ਕੋਈ ਐਦਾਂ ਦਾ ਕਰਮ ਹੁੰਦਾ ਹੈ, ਪਰਿਵਾਰਾਂ ਵਿੱਚ 100 ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ। ਮੰਨ ਲਓ ਇੱਕ ਬੀਬੀ ਦਾ ਆਪਣੇ ਪਤੀ ਨਾਲ ਝਗੜਾ ਹੈ ਤੇ ਇੱਕ ਕੋਈ ਸਿਆਣਾ ਪੁਰਸ਼ ਆ ਕੇ ਦੋਨਾਂ ਨੂੰ ਸਮਝਾਉਂਦਾ ਹੈ ਤੇ ਦੋਨਾਂ ਨੂੰ ਕੀ ਕਹਿੰਦਾ, ਲੈ ਹੁਣ ਮੇਰੀ ਦਾੜ੍ਹੀ ਨੂੰ ਕਹਿੰਦੇ ਤੂੰ ਅੱਗੇ ਰੱਖਣਾ ਹੈ, ਖਿਆਲ ਰੱਖੀ, ਮੈਂ ਤੇਰੇ ਪੱਖ ਦਾ ਹੋ ਕੇ ਗੱਲ ਕੀਤੀ ਹੈ ਉੱਥੇ, ਤੇ ਤੂੰ ਮੇਰਾ ਸਿਰ ਨਾ ਝੁਕਾਈ, ਮੇਰਾ ਮਾਣ ਰੱਖੀ। ਤੇ ਪਿਆਰਿਓ, ਕਲਗੀਧਰ ਜੀਆਂ ਨੇ ਮਾਣ ਕਰਕੇ ਇਹ ਗੱਲ ਆਖੀ ਹੋਣੀ ਹੈ ਸਾਡੇ ਉੱਤੋਂ ਦੀ ਵੀ ਇਹਨਾਂ ਪੁੱਤਰਾਂ ਲਈ, ਤੇ ਹੁਣ ਕਲਗੀਧਰ ਜੀਆਂ ਦਾ ਮਾਣ ਅਸੀਂ ਰੱਖਣਾ ਕਿ ਨਹੀਂ ਰੱਖਣਾ, ਇਹ ਸਾਡੇ ਹੱਥ 'ਚ ਹੈ। ਕਲਗੀਧਰ ਜੀਆਂ ਨੇ ਮਾਣ ਕਰਕੇ ਸਾਨੂੰ ਸਿੰਘ ਬਣਾਇਆ, ਸੂਰਮੇ ਬਣਾਇਆ, ਪੁੱਤਰ ਬਣਾਇਆ। ਪਰ ਨਮੋਸ਼ੀ ਦੀ ਗੱਲ ਹੈ, ਅਸੀਂ ਵਿਪਰਾਂ ਦੀਆਂ ਰੀਤਾਂ ਤੇ ਬਿਨਾਂ ਕਿਸੇ ਦੇ ਕਹੇ ਹੀ ਚੱਲ ਰਹੇ ਹਾਂ, ਐਵੇਂ ਹੀ ਬਸ, ਨਾਲੇ ਪਤਾ ਵੀ ਹੈ ਵੀ ਕੋਈ ਫਾਇਦਾ ਨਹੀਂ, ਫਿਰ ਵੀ ਕੇਸ ਕਤਲ ਕਰਵਾਏ ਜਾਂਦੇ ਨੇ। ਜੇ ਰੱਖੇ ਵੀ ਹੋਏ ਹੈ ਤਾਂ ਕਹੋ ਵੀ ਗੁਰੂ ਕੇ ਲੜ ਲੱਗ ਜਾਓ ਭਾਈ, ਗੁਰੂ ਦੇ ਸਿੰਘ ਸਿੰਘਣੀਆਂ ਸੱਜ ਜਾਓ, ਮਨ ਜੀ ਜੀ ਮੰਨਦਾ। ਫਿਰ ਵੀ ਕਿਤੇ ਮੈਂ ਤਾਂ ਕਹਿਣਾ ਹੁੰਦਾ ਵੀ ਕੀ ਏਦੂ ਵੱਧ ਕਵੇ ਬੰਦਾ, ਏਦੂ ਵੱਧ ਹੋਰ ਹੋ ਕੀ ਸਕਦਾ ਹੈ, ਕਰਿਆ ਕੀ ਜਾ ਸਕਦਾ ਹੈ ਜਦੋਂ ਆਪਣਾ ਸਾਰਾ ਕੁਝ ਹੀ ਵਾਰ ਦੇਵੇ। ਇਹਦੇ ਤੋਂ ਕਹਿਣ ਤੇ ਕਰਨ ਦੇ ਵਿੱਚ ਕੋਈ ਫਿਰ ਰਹਿ ਹੀ ਨਹੀਂ ਜਾਂਦਾ ਪਿੱਛੇ। ਪਿਆਰਿਓ, ਸਾਡੇ ਕੋਲੇ ਤਾਂ ਰਾਹ ਹੀ ਕੋਈ ਨਹੀਂ ਵੀ ਅਸੀਂ ਬਹਾਨਾ ਲਾ ਕੇ ਕੋਈ ਮੁੜ ਜਾਈਏ, ਪਰ ਪਤਾ ਨਹੀਂ ਕਿਹੜੇ ਮਿੱਟੀ ਦੇ ਸਾਡੇ ਦਿਲ ਬਣ ਚੁੱਕੇ ਐ।
ਪੱਥਰ ਦਿਲ ਨਾ ਹੋਈਏ ਗੁਰਮੁਖੋ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਜੋ ਸਾਨੂੰ ਬਚਨ ਕੀਤੇ ਨੇ, ਜੋ ਉਪਦੇਸ਼ ਦਿੱਤੇ ਨੇ, ਜੋ ਸਿਧਾਂਤ ਦਿੱਤੇ ਨੇ, ਉਹਨਾਂ ਤੇ ਪਹਿਰੇ ਦੇਈਏ, ਸਤਿਗੁਰਾਂ ਦੇ ਧੀਆਂ ਪੁੱਤਰ ਬਣੀਏ। ਮਹਿਲਾਂ ਨੂੰ ਆਖਣਾ ਕੀਤਾ, ਕਹਿੰਦੇ ਇਹਨਾਂ ਪੁੱਤਰਾਂ ਦੇ ਸਿਰ ਉੱਤੋਂ ਵਾਰੇ ਐ, ਕੋਈ ਗੱਲ ਨਹੀਂ, ਇਸ ਖਾਲਸੇ ਨੂੰ ਆਪਣਾ ਪੁੱਤਰ ਬਣਾਓ। ਇਸ ਤਰੀਕੇ ਦੇ ਨਾਲ ਧਰਵਾਸ ਦੇ ਕੇ ਕਹਿੰਦੇ ਮਾਤਾ ਜੀਆਂ ਨੂੰ ਦੀਵਾਨਾਂ ਦੇ ਵਿੱਚ ਬਿਠਾਇਆ। ਫਿਰ ਸਮਾਪਤੀ ਤੋਂ ਬਾਅਦ ਹੁਣ ਮਾਤਾ ਜੀ ਗੁਰੂ ਸਾਹਿਬ ਜੀਆਂ ਦੇ ਨਾਲ ਇੱਥੇ ਹੀ ਰਹਿੰਦੇ ਐ। ਤੇ ਇੱਥੇ ਹੁਣ ਗੁਰੂ ਸਾਹਿਬ ਜੀਆਂ ਨੇ ਅੱਗੇ ਜੋ ਕਥਾ ਆ ਰਹੀ ਹੈ, ਗੁਰਦੁਆਰਾ ਲਿਖਣਸਰ ਸਾਹਿਬ, ਜਿੱਥੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੇ ਕਲਮਾਂ ਘੜੀਆਂ ਤੇ ਸਿੰਘਾਂ ਨੇ ਬਾਬਾ ਭਾਈ ਮਨੀ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਇਹਨਾਂ ਨੇ ਸਾਰਿਆਂ ਨੇ ਸੇਵਾ ਕੀਤੀ ਹੈ। ਸੋ ਉਹ ਕਥਾ ਜੋ ਅੱਗੇ ਆ ਰਹੀਆਂ ਨੇ ਆਪਾਂ ਸਰਵਣ ਕਰਨੀਆਂ ਨੇ। ਭਾਈ ਗੁਰੂ ਸਾਹਿਬ ਜੀਆਂ ਦੇ ਸਰੂਪਾਂ ਦਾ ਜੋ ਰਚਨਾ ਉਹਨਾਂ ਦੀ ਹੋਣੀ, ਗੁਰੂ ਸਾਹਿਬ ਜੀਆਂ ਨੇ ਆਪਣੇ ਮੁਖ ਤੋਂ ਉਚਾਰ ਕਰਕੇ ਗੁਰਬਾਣੀ ਲਿਖਵਾਉਣੀ, ਉਹ ਸਾਰੀਆਂ ਕਥਾਵਾਂ ਅੱਗੇ ਆ ਰਹੀਆਂ ਨੇ। ਭਾਈ ਦਿਆਲ ਦਾਸ ਉਹਦੀ ਕਥਾ ਆ ਰਹੀ ਹੈ। ਸੋ ਸਾਰਿਆਂ ਨੇ ਸਰਵਣ ਕਰਕੇ ਆਪੋ ਆਪਣਾ ਜੀਵਨ ਸਫਲ ਬਣਾਉਣਾ ਹੈ। ਨਾਲ ਹੀ ਅੱਜ ਮਹਾਨ ਸ਼ਹੀਦ ਬਾਬਾ ਦੀਪ ਸਿੰਘ ਜੀ ਜਿਹੜੇ ਉਹਨਾਂ ਦੇ ਪ੍ਰਕਾਸ਼ ਦਿਹਾੜੇ ਨੇ, ਉਹ ਅੱਜ ਨੇ ਭਾਈ। ਸੋ ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਵਣ। ਬਾਬਾ ਦੀਪ ਸਿੰਘ ਜੀਆਂ ਵਰਗੇ ਸੂਰਮੇ ਜਿਹੜੀਆਂ ਮਾਵਾਂ ਨੇ ਜਣੇ ਐ, ਉਹਨਾਂ ਮਾਵਾਂ ਨੂੰ ਵੀ ਧੰਨ ਕਹਿ ਲਈਏ। ਆ ਦੋ ਪੰਕਤੀਆਂ ਪੜ੍ਹ ਕੇ ਫਿਰ ਆਪਾਂ ਸਮਾਪਤੀ ਕਰਾਂਗੇ। ਸਾਰੀਆਂ ਸੰਗਤਾਂ ਦਾ ਧੰਨਵਾਦ ਹੈ, ਜੀ ਆਇਆਂ ਨੂੰ। ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀਆਂ ਕਲਾ ਹਰ ਮੈਦਾਨ ਫਤਿਹ ਬਖਸ਼ਣ ਜੀ। ਅੱਜ ਦੀ ਹਾਜ਼ਰੀ ਭਰਦਿਆਂ ਦਾ ਆਸਰੇ ਪਾਸੋਂ ਜਾਣੇ ਅਣਜਾਣੇ ਕਈ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਸਤਿਗੁਰੂ ਔਰ ਸੰਗਤ ਬਖਸ਼ਣ ਯੋਗ ਹੋ, ਬਖਸ਼ ਲੈਣਾ, ਭੁੱਲਾਂ ਨਾ ਚਿਤਾਰਨੀਆਂ। ਆਓ ਜਿਹੜੀਆਂ ਮਾਵਾਂ ਐਸੇ ਪੁੱਤਰਾਂ ਨੂੰ ਜਨਮ ਦਿੰਦੀਆਂ ਨੇ ਉਹਨਾਂ ਨੂੰ ਧੰਨ ਕਹਿ ਕੇ ਫਿਰ ਆਪਾਂ ਸਮਾਪਤੀ ਕਰਾਂਗੇ। ਸ਼ਹੀਦਾਂ ਦੇ ਚਰਨਾਂ ਤੇ ਨਮਸਕਾਰ ਕਰ ਲਈਏ। ਤੇ ਪਿਆਰਿਓ, ਮਾਂ ਬੜਾ ਮੇਨ ਗੁਰੂ ਹੈ, ਜਿਹੜਾ ਸਭ ਤੋਂ ਪਹਿਲਾ ਗੁਰੂ ਹੈ ਬੱਚੇ ਦਾ, ਉਹ ਮਾਂ ਹੁੰਦੀ ਹੈ। ਪਰ ਜੇ ਮਾਂ ਹੀ ਸਿੱਖੀ ਤੋਂ ਮੁਨਕਰ ਹੈ, ਮਾਂ ਹੀ ਸਿੱਖੀ ਤੋਂ ਪਰੇ ਹੈ, ਉਹਨੇ ਆਪਣੇ ਬੱਚੇ ਨੂੰ ਕੀ ਸਿਖਾਉਣਾ? ਤਾਂ ਕਰਕੇ ਬੀਬੀਆਂ ਨੂੰ ਬੇਨਤੀ ਹੈ ਕਿ ਆਪਣੇ ਘਰ ਦੇ ਵਿੱਚ ਆਪਣੇ ਪਹਿਲਾਂ ਜੀਵਨ ਦੇ ਵਿੱਚ ਸਿੱਖੀ ਲੈ ਕੇ ਆਈਏ, ਫਿਰ ਘਰ ਦੇ ਵਿੱਚ ਵੀ ਗੁਰੂ ਸਾਹਿਬ ਕਿਰਪਾ ਕਰਨਗੇ। ਕਿਉਂਕਿ ਘਰ ਬੀਬੀ ਤੋਂ ਚੱਲਦਾ ਹੈ, ਸ਼ੁਰੂ ਇੱਕ ਬੀਬੀ ਤੋਂ ਘਰ ਹੁੰਦਾ ਹੈ। ਮਾਂ ਇੱਕ ਬੀਬੀ ਹੈ, ਘਰਵਾਲੀ ਇੱਕ ਬੀਬੀ ਹੈ, ਭੈਣ ਹੈ ਜਿਹੜੀ ਉਹ ਇੱਕ ਬੀਬੀ ਹੈ, ਉਹਨੇ ਅੱਗੇ ਜਾ ਕੇ ਘਰ ਤੋਰਨਾ। ਤਾਂ ਕਰਕੇ ਸ਼ੁਰੂਆਤ ਜੋ ਹੁੰਦੀ ਹੈ ਪਰਿਵਾਰ ਦੀ, ਇੱਕ ਬੀਬੀ ਤੋਂ ਹੁੰਦੀ ਹੈ। ਤੇ ਸਿੱਖੀ ਜੇ ਬੀਬੀ ਦੇ ਪੱਲੇ ਹੋਏ ਨਾ, ਤੇ ਉਹ ਸਾਰੇ ਘਰ ਨੂੰ ਗੁਰਸਿੱਖ ਬਣਾ ਸਕਦੀ ਹੈ। ਤਾਂ ਕਰਕੇ ਇਹ ਖਿਆਲ ਕਰੀਏ, ਆਪੋ ਆਪਣੇ ਬੱਚਿਆਂ ਨੂੰ ਗੁਰਸਿੱਖੀ ਦੀ ਦਾਤ ਦਈਏ ਤੇ ਆਪਣਾ ਜੀਵਨ ਸੋਹਣਾ ਬਣਾਈਏ। ਆਓ ਬਾਬਾ ਦੀਪ ਸਿੰਘ ਜੀ, ਉਹਨਾਂ ਦੇ ਮਾਤਾ ਧੰਨ ਹਨ ਜਿਨ੍ਹਾਂ ਨੇ ਐਸੇ ਸੂਰਮੇ ਨੂੰ ਜਣਿਆ, ਤੇ ਆਓ ਉਹਨਾਂ ਨੂੰ ਧੰਨ ਕਹਿ ਕੇ ਤੇ ਫਿਰ ਆਪਾਂ ਅਰਦਾਸ ਬੇਨਤੀ ਨਾਲ ਜੁੜਾਂਗੇ ਜੀ। ਆਈਆਂ ਸੰਗਤਾਂ ਦਾ ਧੰਨਵਾਦ ਹੈ। ਇੱਕ ਵਾਰੀ ਦੁਬਾਰਾ ਗੱਜ ਕੇ ਸਾਰੇ ਜਣੇ ਬੋਲਿਓ, ਧੰਨ ਧੰਨ ਨੇ ਜਣਿੰਦੀਆਂ ਮਾਵਾਂ, ਜਿਨ੍ਹਾਂ ਦੇ ਪੁੱਤ ਨਾਮ ਜਪਦੇ। ਧੰਨ ਧੰਨ ਨੇ ਜਣਿੰਦੀਆਂ ਮਾਵਾਂ, ਜਿਨ੍ਹਾਂ ਦੇ ਪੁੱਤ ਨਾਮ ਜਪਦੇ। ਬੋਲੋ ਧੰਨ ਧੰਨ ਨੇ। ਧੰਨ ਧੰਨ ਨੇ ਜਣਿੰਦੀਆਂ ਮਾਵਾਂ, ਜਿਨ੍ਹਾਂ ਦੇ ਬੱਚੇ ਨਾਮ ਜਪਦੇ। ਧੰਨ ਧੰਨ ਨੇ ਜਣਿੰਦੀਆਂ ਮਾਵਾਂ, ਜਿਨ੍ਹਾਂ ਦੇ ਪੁੱਤ ਨਾਮ ਜਪਦੇ। ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ, ਉਹਨਾਂ ਦੇ ਪ੍ਰਕਾਸ਼ ਦਿਹਾੜਿਆਂ ਦੀਆਂ ਆਪ ਸਭ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਵਣ ਜੀ। ਆਓ ਹੁਣ ਆਨੰਦ ਸਾਹਿਬ ਦੇ ਜਾਪ, ਫਿਰ ਅਰਦਾਸਾਂ ਬੇਨਤੀਆਂ, ਪਾਵਨ ਹੁਕਮ ਸਰਵਣ ਕਰਕੇ ਸਤਿਨਾਮ ਵਾਹਿਗੁਰੂ ਕਰਦਿਆਂ ਕਰੋ ਕਰੀ ਚਾਲੇ ਪਾਉਣੇ ਜੀ। ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।